ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh Tv ਤੇ ਮੈਂ ਤਰਨਪ੍ਰੀਤ ਸਿੰਘ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਨਵੀਆਂ ਗਤੀਵਿਧੀਆਂ ਦੇ ਨਾਲ। ਆਓ ਦੇਖਦੇ ਹਾਂ ਅੱਜ ਦੀਆਂ ਪੰਜਾਬ ਦੀਆਂ ਮੁੱਖ ਸਰਗਰਮੀਆਂ। ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਦੇ ਵੱਲੋਂ ਅੱਜ ਮਨਾਇਆ ਜਾਏਗਾ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਵੱਲੋਂ ਜਿੱਥੇ ਸੰਗਤਾਂ ਨੂੰ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਵੀ ਕੀਤੀ ਗਈ। ਆਓ ਦੇਖਦੇ ਹਾਂ ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਕਹਿਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰਪਿਆਰੀ ਸਾਧ ਸੰਗਤ ਜੀ, ਸ਼੍ਰੋਮਣੀ ਸੰਤ ਗੁਰੂ ਰਵਿਦਾਸ ਜੀ ਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੱਲ ਛੇ ਤਰੀਕ ਨੂੰ ਧਮਤਾਨ ਸਾਹਿਬ ਵਿਖੇ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਜਿਵੇਂ ਪਿਛਾਂ ਤੁਸਾਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾ ਕੇ ਇੱਕ ਦੁਨੀਆ ਵਿੱਚ ਇਹ ਸਾਬਤ ਕਰਤਾ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਵਕਾਰ ਸਾਰੇ ਹਰਿਆਣੇ 'ਚ ਨਹੀਂ, ਦੇਸ਼ਾਂ ਵਿਦੇਸ਼ਾਂ ਤੇ ਸਾਰੇ ਹਿੰਦੁਸਤਾਨ 'ਚ ਫੈਲਿਆ ਹੋਇਆ ਹੈ। ਉਹਨਾਂ ਦੇ ਕੀਤੇ ਕੰਮਾਂ ਨੂੰ ਅੱਜ ਸਾਰੀ ਸੰਗਤ ਸਰਾਹ ਰਹੀ ਹੈ। ਗੁਰੂ ਰਵਿਦਾਸ ਸ਼੍ਰੋਮਣੀ ਸੰਤ ਇਸ ਕਰਕੇ ਨਹੀਂ ਕਿਹਾ ਜਾਂਦਾ ਕਿ ਉਹ ਬੜੀ ਭਗਤੀ ਕਰਦੇ ਹੁੰਦੇ ਸਨ। ਉਹਨਾਂ ਦੇ ਜਿਹੜੇ ਵਿਚਾਰ, ਉਹਨਾਂ ਦਾ ਜਿਹੜਾ ਮਨੋਰਥ, ਉਹ ਇੰਨਾ ਉੱਚਾ ਸੀ ਕਿ ਉਹ ਕਦੀ ਵੀ ਆਪਣੀ ਉਹਨਾਂ ਜਾਤ ਨਹੀਂ ਛੁਪਾਈ। ਤੇ ਉਹਨਾਂ ਖੁਦ ਕਿਹਾ ਕਿ ਰਵਿਦਾਸ ਇੱਕ ਚਮਾਰੜਾ ਹੈ, ਕਿਰਤ ਕਰਨ ਵਾਲਾ ਹੈ, ਜਿੱਥੇ ਉਹ ਭਗਤੀ ਵਿੱਚ ਲੀਨ ਰਹਿੰਦੇ ਤੇ ਉੱਥੇ ਸੰਗਤਾਂ ਨੂੰ ਉਪਦੇਸ਼ ਵੀ ਦਿੰਦੇ, ਤੇ ਕਦੀ ਵੀ ਉਹਨਾਂ ਸਮਾਜ ਦੇ ਵਿੱਚ ਇਹੋ ਜਿਹੀ ਕੁੜਿੱਤਣ ਪੈਦਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਬਨਾਵਟੀ ਰੋਲ ਜਾਂ ਬਨਾਵਟੀ ਵਿਖਾ ਕੇ ਉਹਨਾਂ ਕਦੀ ਆਪਣੇ ਆਪ ਨੂੰ ਉੱਚੀ ਜਾਤੀ ਦਾ ਹੋਣ ਦਾ ਪ੍ਰਮਾਣ ਨਹੀਂ ਦਿੱਤਾ, ਬਲਕਿ ਜੋ ਅਸਲੀਅਤ ਸੀ ਉਹ ਹੀ ਕਰਦੇ ਰਹੇ ਅਤੇ ਉਹ ਸਾਰੀ ਉਮਰ ਉਹਨਾਂ ਸੇਵਾ ਕੀਤੀ ਤੇ ਜੋ ਉਹਨਾਂ ਦੀ ਜਾਤ ਦਾ ਕਰਮ ਹੁੰਦਾ ਸੀ ਉਹ ਹਮੇਸ਼ਾ ਉਹ ਹੀ ਉਹਨਾਂ ਕਰਮ ਨੂੰ ਅਪਣਾ ਕੇ ਰੱਖਿਆ ਆਪਣੇ ਅਖੀਰਲੇ ਜੀਵਨ ਤੱਕ। ਤੇ ਇੱਥੋਂ ਤੱਕ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋਈ ਤੇ ਉਹਦੇ ਵਿੱਚ ਵੀ ਚਾਲੀ ਪਦ ਸ਼੍ਰੋਮਣੀ ਸੰਤ ਭਾਈ ਰਵਿਦਾਸ ਜੀ ਦੇ ਦਰਜ ਕੀਤੇ ਗਏ। ਇਸ ਕਰਕੇ ਮੈਂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕੱਲ੍ਹ ਛੇ ਤਰੀਕ ਨੂੰ ਧਮਤਾਨ ਸਾਹਿਬ ਵਿਖੇ ਸੰਤ ਸ਼੍ਰੋਮਣੀ ਸੰਤ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਆਪ ਸਭ ਸੰਗਤਾਂ ਨੂੰ ਅਪੀਲ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਵੱਧ ਚੜ੍ਹ ਕੇ ਉੱਥੇ ਹਿੱਸਾ ਲਓ, ਉੱਥੇ ਲੰਗਰ ਅਤੁੱਟ ਵਰਤਣਗੇ। ਤੇ ਮੈਂ ਬੇਨਤੀ ਕਰਦਾ ਹਾਂ ਭਾਈ ਰਵਿਦਾਸ ਜੀ ਬਰਾਦਰੀ ਨੂੰ ਸਾਰੀ ਨੂੰ ਕਿ ਉਹ ਵੀ ਅੰਮ੍ਰਿਤਧਾਰੀ ਹੋ ਕੇ, ਕਾਫੀ ਉਹਨਾਂ ਅੰਮ੍ਰਿਤਧਾਰੀ ਉਹਨਾਂ ਦੇ ਸਿੰਘ ਬਣ ਚੁੱਕੇ ਨੇ ਰਵਿਦਾਸ ਬਰਾਦਰੀ ਦੇ। ਮੈਂ ਕੱਲ੍ਹ ਨੂੰ ਵੀ ਅਪੀਲ ਕਰਦਾ ਹਾਂ, ਜਿੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਆਪਾਂ ਇਕੱਠਿਆਂ ਹੋਣਾ ਹੈ, ਉੱਥੇ ਭਾਈ ਰਵਿਦਾਸ ਜੀ ਬਰਾਦਰੀ ਦੇ ਅੰਮ੍ਰਿਤ ਛਕ ਕੇ ਸਿੰਘ ਸਜਣ, ਤਾਂ ਕਿ ਦੁਨੀਆ ਦੇ ਵਿੱਚ ਇਹ ਜਿਹੜੀ ਜਾਤ ਪਾਤ, ਇਹ ਜਿਹੜਾ ਆਪਾਂ ਇਸ ਕਰਕੇ ਲੜਾਈਆਂ ਲੜ ਰਹੇ ਹਾਂ ਜਾਤ ਪਾਤ ਦੇ ਉੱਤੇ ਜਾਂ ਆਪਣੇ ਆਪ ਨੂੰ ਉੱਚੀ ਜਾਤੀ ਦਾ ਵਿਖਾਉਣ ਦਾ ਇਹ ਆਪਾਂ ਡਰਾਮੇ ਰਚ ਰਹੇ ਹਾਂ, ਉਹ ਬੰਦ ਹੋਣ ਅਤੇ ਜੋ ਜਿਸ ਜਾਤੀ ਦਾ ਹੈ ਆਪਣੇ ਆਪ ਨੂੰ ਜੇ ਉਹਨਾਂ 'ਚ ਹਿੰਮਤ ਹੈ ਤੇ ਆਪਣੇ ਆਪ ਨੂੰ ਉਹ ਜਾਤੀ ਦਾ ਇਹ ਗਲਤ ਪ੍ਰਮਾਣ ਪੱਤਰ ਜਾਂ ਬਣਾਉਣੇ ਜਾਂ ਇਹੋ ਜਿਹੇ ਸਬੂਤ ਪੇਸ਼ ਕਰਨੇ ਜਿਹਨਾਂ ਨਾਲ ਸੰਗਤਾਂ ਨੂੰ ਬਿਨਾਂ ਮਤਲਬ ਤੋਂ ਗੁੰਮਰਾਹ ਕਰਨਾ ਤੇ ਆਪਣੇ ਆਪ ਨੂੰ ਉੱਚਿਆਂ ਵਿਖਾਣਾ, ਉਹ ਇੱਕ ਸਬਕ ਹੈ ਸਾਨੂੰ। ਕੱਲ੍ਹ ਭਾਈ ਰਵਿਦਾਸ ਜੀ ਦੇ ਪ੍ਰਕਾਸ਼ ਉਤਸਵ ਤੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਅੰਮ੍ਰਿਤ ਛਕੋ ਤੇ ਅੰਮ੍ਰਿਤ ਛਕ ਕੇ ਗੁਰੂ ਦੇ ਸਿੱਖ ਬਣੋ, ਗੁਰੂ ਗੋਬਿੰਦ ਸਿੰਘ ਦੇ ਖਾਲਸਾ ਬਣੀਏ। ਆਪ ਜੀ ਨੂੰ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਅੱਜ ਮਨਾਇਆ ਜਾਏਗਾ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ। ਇਸ ਮੌਕੇ ਤੇ ਜਿੱਥੇ ਵੱਖ-ਵੱਖ ਕੀਰਤਨੀਆਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਗੁਰਮਤਿ ਸਮਾਗਮ ਹੋਣਗੇ, ਉੱਥੇ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤ ਨੂੰ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਵੀ ਕੀਤੀ ਗਈ। ਆਓ ਦੇਖਦੇ ਹਾਂ ਇਸ ਮੌਕੇ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦਾ ਕੀ ਕਹਿਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਫਰਵਰੀ ਦਿਨ ਸ਼ੁੱਕਰਵਾਰ ਨੂੰ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਕਰਵਾਏ ਜਾ ਰਹੇ ਗੁਰਮਤਿ ਸਮਾਗਮਾਂ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ ਹਾਜ਼ਰੀ ਲਵਾਉਣ ਤੇ ਆਪਣੀ ਜ਼ਿੰਦਗੀ ਦੀ ਸਫਲਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼੍ਰੀ ਅੰਬ ਸਾਹਿਬ ਪਾਤਸ਼ਾਹੀ ਸੱਤਵੀਂ ਮੋਹਾਲੀ ਦੀ ਜ਼ਮੀਨ ਦੇ ਸਬੰਧ ਵਿੱਚ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਗੁਰਦੁਆਰਾ ਸ਼੍ਰੀ ਅੰਬ ਸਾਹਿਬ ਮੋਹਾਲੀ ਨਾਲ ਸਬੰਧ ਜ਼ਮੀਨ ਦੇ ਵਿਕਰੀ ਧੋਖਾਧੜੀ ਕਰਨ ਦੇ ਮਾਮਲੇ 'ਚ ਮੈਨੇਜਰ ਮੁਅੱਤਲ, ਕਾਨੂੰਨੀ ਕਾਰਵਾਈ ਦੇ ਆਦੇਸ਼ ਹੋਏ ਜਾਰੀ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੂਹ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੂੰ ਡਿਊਟੀ ਇਮਾਨਦਾਰੀ ਨਾਲ ਕਰਨ ਦੀ ਤਾੜਨਾ ਵੀ ਕੀਤੀ ਗਈ। ਉਹਨਾਂ ਕਿਹਾ ਕਿ ਭ੍ਰਿਸ਼ਟਾਚਾਰੀ ਦੇ ਮਾਮਲੇ ਵਿੱਚ ਕਿਸੇ ਵੀ ਅਧਿਕਾਰੀ ਜਾਂ ਮੁਲਾਜ਼ਮ ਨੂੰ ਨਹੀਂ ਬਖਸ਼ਿਆ ਜਾਏਗਾ। ਆਓ ਦੇਖਦੇ ਹਾਂ ਇਸ ਮੌਕੇ ਤੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਕੀ ਕਹਿਣਾ ਸੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਨੁਮਾਇੰਦਾ ਨਾਲ ਮੈਨੇਜਰ, ਉਹ ਦੋ ਜਣੇ ਜਾ ਕੇ ਫਿਰ ਉਹਦੀ ਰਜਿਸਟਰੀ ਕਰਦੇ ਆ। ਕੋਈ ਕਤਾਜਤ ਸ਼੍ਰੋਮਣੀ ਕਮੇਟੀ ਦੇ ਵਿੱਚ ਕਦੇ ਵੀ ਕੋਈ ਮੈਨੇਜਰ ਸਿੱਧੇ ਤੌਰ ਤੇ ਆਪਣੀ ਜਾਇਦਾਦ ਨਹੀਂ ਵੇਚ ਸਕਦਾ।
ਸੋ ਇਹ ਪ੍ਰੋਸੀਜਰ ਮੈਂ ਤਾਂ ਤੁਹਾਡੇ ਰੂਬਰੂ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਉਣ ਵਾਲਿਆਂ ਨੇ ਇੰਨੀ ਸਿਆਣਪ ਤੇ ਸੂਝ-ਬੂਝ ਦਿਖਾਈ ਆ ਕਿ ਕਿਤੇ ਵੀ ਕੋਈ ਨਿਯਮਾਵਲੀ ਦੇ ਵਿੱਚ ਕੋਈ ਕੁਤਾਹੀ ਨਾ ਕਰ ਸਕੇ। ਸੋ ਆ ਜਿਹੜਾ ਹੁਣ ਨਵਾਂ ਜਿਹੜਾ ਮਾਜਰਾ ਤੁਹਾਡੇ ਸਾਹਮਣੇ ਰੂਬਰੂ ਕਰ ਰਿਹਾ, ਇਹ ਇੱਕ ਚਿੱਠੀ ਇਹਨੇ ਲਾਈ ਆ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਹਦੇ ਵਿੱਚ ਇਹ ਅਧਿਕਾਰ ਲਏ ਕਿ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਵੱਲੋਂ ਅਧਿਕਾਰ ਦਿੱਤੇ ਗਏ ਆ ਕਿ ਰਜਿਸਟਰੀਆਂ ਕਰ ਦਿਓ ਗੱਲਬਾਤ ਕਰਕੇ। ਇਹਨੇ ਦੋ ਬਾਰਾਂ ਵੀਹ ਸੌ ਪੱਚੀ ਨੂੰ ਇਹ ਸਾਰੀ ਜ਼ਮੀਨ ਚਾਰ ਵੱਖ-ਵੱਖ ਰਜਿਸਟਰੀਆਂ, ਜਿਹਦਾ ਤਕਰੀਬਨ ਮੁੱਲ ਇੱਕ ਕਰੋੜ ਬੱਤੀ ਲੱਖ ਰੁਪਈਆ, ਚਾਰ ਚੈੱਕ ਜਿਹੜੇ ਇਹਦੇ ਸਪੁਰਦ ਕੀਤੇ ਗਏ, ਪਲੱਸ ਹੋਰ ਵੀ ਪੈਸੇ ਮੈਨੂੰ ਜੋ ਪੜਤਾਲ ਹੋਈ ਆ ਉਹਦੇ ਵਿੱਚ ਪਤਾ ਲੱਗਾ ਕਿ ਉਹ ਵੀ ਪੈਸੇ ਵਸੂਲ ਪਾਏ ਆ। ਇਹ ਪਰਸੋਂ ਰਾਤ ਨੂੰ ਮੇਰੇ ਧਿਆਨ ਦੇ ਵਿੱਚ ਸਾਡੇ ਇੱਥੇ ਦੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਉਹਨਾਂ ਦੇ ਨਾਲ ਲਾਂਡਰਾ ਸਾਹਿਬ ਸਾਡੇ ਮੈਂਬਰ ਐਸਜੀਪੀਸੀ, ਉਹਨੇ ਮੈਨੂੰ ਇੱਕ ਚਿੱਠੀ ਭੇਜੀ। ਮੈਂ ਤਦੇ ਨਾਲ ਦੀ ਨਾਲ ਆਪਣੀ ਫਲਾਈਂਗ ਸਕੁਐਡ ਸਰਦਾਰ ਗੁਰਨਾਮ ਸਿੰਘ ਨੂੰ ਉਹਨੂੰ ਪਰਸੋਂ ਹੀ ਰਾਤ ਨੂੰ ਇੱਥੇ ਭੇਜ ਦਿੱਤਾ। ਉਹਨੇ ਕੱਲ ਸਾਰੀ ਦਿਹਾੜੀ ਇਸ ਮਾਜਰੇ ਦੀ ਘੋਖ ਕੀਤੀ, ਤਹਿਸੀਲਦਾਰ ਸਾਹਿਬ ਕੋਲ ਵੀ ਗਿਆ ਤੇ ਰਜਿਸਟਰੀ ਦੀ ਕਾਪੀ ਵੀ ਕਢਾਈ। ਸਾਰਾ ਕੁਝ ਕਰਨ ਤੋਂ ਬਾਅਦ ਸ਼ਾਮ ਨੂੰ ਫਿਰ ਲੇਟ ਰਾਤ ਉਹ ਮੈਨੇਜਰ ਨੂੰ ਟੋਲਦਾ ਰਿਹਾ, ਮੈਨੇਜਰ ਰਾਤ ਲੇਟ ਲੱਭਾ। ਉੱਥੇ ਫਿਰ ਉਹਨੇ ਸਾਡੇ ਇੱਕ ਮੈਂਬਰ ਸਾਹਿਬਾਨ ਸੀ, ਇੱਕ ਹੋਰ ਲੀਡਰ ਸਾਹਿਬਾਨ ਸੀ, ਉਹਨਾਂ ਦੀ ਹਾਜ਼ਰੀ ਵਿੱਚ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ। ਉਹ ਬਿਆਨਾਂ ਦੇ ਵਿੱਚ ਉਹਨੇ ਮੰਨਿਆ ਕਿ ਮੈਂ ਜਿਹੜੀ ਇਹ ਚਿੱਠੀ ਆ, ਉਹ ਚਿੱਠੀ ਮੇਰਾ ਖਿਆਲ ਹੈਗੀ ਆ ਪੱਚੀ ਪੰਜ ਪੱਚੀ ਦਸ ਦੀ, ਪੰਦਰਾਂ ਦਸ ਦੀ, ਉਹ ਮੈਂ ਜਾਲੀ ਤਿਆਰ ਕੀਤੀ ਆ ਤੇ ਦੋ ਬਾਰਾਂ ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਇਹ ਮੈਂ ਆਪ ਕਰਵਾਈਆਂ। ਸੋ ਮੇਰਾ ਕਹਿਣ ਤੋਂ ਭਾਵ ਉਹਨੇ ਆਪਣੇ ਬਿਆਨ ਦੇ ਵਿੱਚ ਆਪ ਮੰਨਿਆ ਕਿ ਮੈਂ ਇਹ ਜਿਹੜਾ ਕੰਮ ਸਾਰਾ ਜਾਲਸਾਜ਼ੀ ਨਾਲ ਕੀਤਾ। ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਕਦੇ ਵੀ ਮੈਨੇਜਰ ਨੂੰ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋਈ ਰਜਿਸਟਰੀ ਕਰ ਦੇਵੇ। ਇਹਦਾ ਪ੍ਰੋਸੀਜਰ ਜਿਹੜਾ ਮੈਂ ਤੁਹਾਨੂੰ ਉੱਤੇ ਦੱਸਿਆ, ਇਹ ਦੋ ਵਾਰੀ ਐਗਜ਼ੈਕਟਿਵ ਦੇ ਵਿੱਚ ਹੀ ਨਿਕਲਦਾ, ਪਾਣੀ ਪੁਣ ਕੇ ਜਾਂਦਾ। ਫਿਰ ਜਿਹੜੀ ਅਸੀਂ ਜ਼ਮੀਨ ਕੋਈ ਵੇਚਦੇ ਹਾਂ, ਉਸ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋਲ ਕਿ ਇਹ ਜਿਹੜੇ ਆ ਇਹਦੀ ਕਨਫਰਮੇਸ਼ਨ ਸ਼੍ਰੋਮਣੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ। ਉਹ ਪਹਿਲਾਂ ਬੋਲੀ ਦੇ ਵਿੱਚ ਸ਼ਰਤਾਂ ਤੈਅ ਕਰਕੇ ਹੋ ਜਾਂਦੀਆਂ। ਕਿਉਂਕਿ ਮੈਂ ਇਹ ਤਾਂ ਤੁਹਾਡੇ ਨਾਲ ਕਰ ਰਿਹਾ, ਪਿਛਲੇ ਦਿਨੀ ਕੁਝ ਜ਼ਮੀਨਾਂ ਸੀਗੀਆਂ ਜਿਹੜੀਆਂ ਕਿਉਂਕਿ ਕੋਈ ਦੋ ਮਰਲੇ, ਕੋਈ ਚਾਰ ਮਰਲੇ, ਲੋਕ ਕਈ ਵਾਰੀ ਕਬਜ਼ੇ ਕਰ ਲੈਂਦੇ ਆ, ਤੇ ਉਹ ਜਿਸਲੇ ਕੋਈ ਮਸਲਾ ਐਵੇਂ ਦਾ ਆਉਂਦਾ, ਜੇ ਵੇਚਣ ਦੀ ਆਵੇ ਵੀ ਨੌਬਤ, ਉਹ ਅੰਟਲ ਐਂਡ ਅਨਲੈਸ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਜਿਹੜੀ ਆ ਉਹਨੂੰ ਕਨਫਰਮ ਨਹੀਂ ਕਰਦੀ, ਤਦ ਤੱਕ ਕੋਈ ਰਜਿਸਟਰੀ ਨਹੀਂ ਹੁੰਦੀ। ਸੋ ਇਹ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਤਾਂ ਕਰ ਰਿਹਾ ਕਿ ਇਹ ਜਿਹੜਾ ਕਾਰਜ ਇਹਨੇ ਕੀਤਾ, ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ। ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ, ਅੱਜ ਮੈਂ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ। ਉਹਦੇ ਨਾਲ ਸਰਦਾਰ ਰਜਿੰਦਰ ਸਿੰਘ, ਉਹਦੇ ਨਾਲ ਇੱਕ ਸਬ ਕਮੇਟੀ ਸਾਡੇ ਵਿਭਾਗੀ ਤੇ ਇੱਕ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇ।
ਸ਼ਹੀਦ ਭਾਈ ਤਾਰਾ ਸਿੰਘ ਜੀ ਦੀ ਤੀਜੀ ਸ਼ਹੀਦੀ ਸ਼ਤਾਬਦੀ ਮਨਾ ਕੇ ਪਿੰਡ ਵਾਹਾ ਨੇੜੇ ਬਾਰਡਰ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਨੂੰ ਸ਼ਰਧਾ ਅਤੇ ਸਤਿਕਾਰ ਭੇਟ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਕਥਾਵਾਚਕ ਵੱਲੋਂ ਭਾਈ ਤਾਰਾ ਸਿੰਘ ਜੀ ਦੇ ਜੀਵਨ ਬਾਰੇ ਦੱਸਿਆ ਗਿਆ, ਉੱਥੇ ਹੀ ਸੰਗਤਾਂ ਨੂੰ ਆਪਣੀ ਕਥਾ ਦੇ ਨਾਲ ਨਿਹਾਲ ਵੀ ਕੀਤਾ ਗਿਆ। ਆਓ ਸੁਣਦੇ ਹਾਂ ਭਾਈ ਤਾਰਾ ਸਿੰਘ ਜੀ ਦਾ ਜੀਵਨ।
ਬਾਬਾ ਤਾਰਾ ਸਿੰਘ ਦੀ ਸ਼ਹੀਦੀ ਸਮਾਗਮ ਨੂੰ ਤਿੰਨ ਸੌ ਸਾਲਾ ਮਨਾਉਣਾ ਇਹ ਸਮੁੱਚੇ ਪੰਥ ਨੇ। ਵਾਂ ਪਿੰਡ ਹੈ ਬਾਰਡਰ ਦੇ ਉੱਪਰ ਖਾਲੜੇ ਦੇ ਲਾਗੇ। ਉਹ ਥੋੜ੍ਹਾ ਜਿਹਾ ਮੈਂ ਤੁਹਾਡੇ ਸਾਂਝ ਕਰਾਂ ਕਿਉਂਕਿ ਮੈਨੂੰ ਦਫ਼ਤਰ ਵੱਲੋਂ ਹਦਾਇਤ ਹੈ ਵੀ ਗਿਆਨੀ ਸੰਗਤ ਨੂੰ ਬੇਨਤੀ ਕਰਿਆ ਜੇ। ਕਈ ਬੰਦੇ ਲੰਗਰ ਦੇ ਬੜੇ ਉੱਠਣੇ ਜੀ, ਲੰਗਰ ਦਾ ਕੀ ਫਾਇਦਾ ਹੈ? ਧੰਨ ਗੁਰੂ ਅਮਰਦਾਸ ਪਾਤਸ਼ਾਹ ਦਾ ਬਚਨ ਹੈ, ਪਹਿਲਾਂ ਪੰਗਤ ਪਾਛੇ ਸੰਗਤ। ਮੈਂ ਇਹ ਬੋਲਣ ਕਰਕੇ ਤੇ ਮੇਰੇ ਅੰਦਰ ਸਵੇਰ ਦਾ ਇਹ ਖਿਆਲ ਘੁੰਮਦਾ ਸੀ ਤੇ ਮੈਂ ਕਿਹਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੇਰੀ ਖੇਡ ਹੈ ਨਾ, ਅਸੀਂ ਅੰਦਰ ਪ੍ਰਵੇਸ਼ ਕਰਦੇ ਹਾਂ ਤੇ ਐਸ ਪਾਸੇ ਸੱਜੇ ਪਾਸੇ ਗੁਰੂ ਕਾ ਲੰਗਰ ਤੇ ਐਸ ਪਾਸੇ ਸਰਾਂ ਹੈ, ਵੀ ਸਿੱਖਾ ਐਸ ਪਾਸੇ ਪ੍ਰਸ਼ਾਦਾ ਛਕ ਤੇ ਮੁੜ ਕੇ ਰੱਬ ਦਾ ਨਾਂ ਲੈ ਕੇ ਥੱਕ ਤੇ ਇੱਥੇ ਆਰਾਮ ਵੀ ਕਰ ਲਈ। ਇਹ ਅੱਜ ਮੇਰੇ ਅੰਦਰ ਦਸ਼ਾ ਮਨ ਬਿਰਤੀ ਆਈ ਕਿਉਂਕਿ ਮੈਂ ਇਹ ਬੋਲਣਾ ਸੀ, ਮੈਨੂੰ ਉਹਨਾਂ ਨੇ ਹਦਾਇਤ ਕੀਤੀ ਸੀ ਵੀ ਸਿੱਖਾ ਰੱਬ ਦਾ ਨਾਂ ਫੇਰ ਲਈ ਨਹੀਂ, ਪਹਿਲਾਂ ਲੰਗਰ ਦਾ ਪ੍ਰਸ਼ਾਦਾ ਛਕ, ਮੁੜ ਕੇ ਰੱਬ ਦਾ ਨਾਂ ਲੈ ਕੇ ਜੇ ਥੱਕਿਆ ਟੁੱਟਿਆ ਤੇ ਇੱਥੇ ਆਰਾਮ ਵੀ ਕਰ ਲਈ। ਧੰਨ ਗੁਰੂ ਅਮਰਦਾਸ ਆਪਣਾ ਪੰਜਾਬੀ 'ਚ ਇੱਕ ਕਹਾਵਤ ਹੈ, ਭੁੱਖੇ ਨੂੰ ਸਵਾਲ ਪਾਇਆ ਤੇ ਕਹਿੰਦਾ ਟੁੱਕ, ਕਿਉਂਕਿ ਉਹਨੂੰ ਪੈਸੇ, ਉਹਨੂੰ ਭੁੱਖਾ ਹੈ, ਉਹਨੂੰ ਰੋਟੀ ਚਾਹੀਦੀ ਹੈ। ਧੰਨ ਗੁਰੂ ਇਹ ਗੱਲ ਗੁਰੂ ਅਮਰਦਾਸ ਪਾਤਸ਼ਾਹ ਮਾਰੇ ਪ੍ਰਚਲਿਤ ਕੀਤੀ ਕਿਉਂਕਿ ਪੁਰਾਣੇ ਜ਼ਮਾਨੇ 'ਚ ਮਨੁੱਖ ਨੂੰ ਵੰਡਿਆ ਗਿਆ। ਜਿਹੜਾ ਵਿਹਲਾ ਹੈ ਗੱਲਾਂ ਬਾਤਾਂ ਕਰਦਾ ਬ੍ਰਾਹਮਣ ਤੇ ਲੋਕੀ ਚੜਾਵਾ ਕਰਨ ਤੇ ਉਹ ਸਾਂਭੇ, ਜਿਹੜਾ ਕੋਈ ਕੰਮ ਕਰ ਕਰਦਾ ਵੈਸ਼ ਜਿਹੜੇ ਸਾਰਿਆਂ ਦੀ ਸੇਵਾ ਕਰਦੇ ਨੇ ਉਹਨੂੰ ਕਹਿੰਦੇ ਨੇ ਸ਼ੂਦਰ। ਜਿਹੜੇ ਪੜ੍ਹੇ ਲਿਖੇ ਭਰਾ ਨੇ ਥੋੜ੍ਹਾ ਜਿਹਾ ਧਿਆਨ ਦਿਆ ਜੇ। ਅਸੀਂ ਹਿਸਟਰੀ ਪੜ੍ਹਦੇ ਤੇ ਉੱਥੇ ਆਉਂਦਾ ਗੋਲਡਨ ਐਰਾ, ਸੁਨਹਿਰੀ ਯੁੱਗ ਭਾਰਤ ਦਾ। ਇਹ ਜਦੋਂ ਅਸੀਂ ਪੜ੍ਹਦੇ ਹਾਂ ਨਾ, ਤੇ ਮੈਂ ਤੇਰ੍ਹਵੀਂ ਜਮਾਤ ਪੜ੍ਹਿਆ ਖਾਲਸਾ ਕਾਲਜ, ਗੋਲਡਨ ਐਰਾ। ਜਿਹੜਾ ਉਜੈਨ ਸ਼ਹਿਰ ਹੈ ਨਾ, ਇਹਦੇ ਬਾਰਾਂ ਵਜੇ ਗੁਰਮੁਖੋ ਘੰਟੀ ਵੱਜਦੀ ਵੀ ਸ਼ੂਦਰਾਂ ਨੇ ਸਫਾਈ ਕਰਨ ਵਾਸਤੇ ਆਉਣਾ ਤੇ ਅੰਦਰ ਵੜ ਜਾਓ ਤਾਂ ਕਿ ਉਹਨਾਂ ਦਾ ਪਰਛਾਵਾਂ ਨਾ ਪਏ। ਜਿਨ੍ਹਾਂ ਨੇ ਸਫਾਈ ਕਰਨੀ ਉਹਨਾਂ ਦਾ ਪਰਛਾਵਾਂ ਨਾ ਪਏ। ਲੇਕਿਨ ਧੰਨ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਪਾਤਸ਼ਾਹ, ਮੈਂ ਤੈਨੂੰ ਨਮਸਕਾਰ ਕਰਾਂ। ਉਹ ਕਹਿੰਦਾ ਮੈਨੂੰ ਨੀਵੇਂ ਚਾਹੀਦੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਰੀ। ਮੈਂ ਵੱਡਿਆਂ ਤੋਂ ਲੈਣਾ ਕੀ, ਮੈਨੂੰ ਚਾਹੀਦੇ ਨੀਵੇਂ ਨੇ। ਗੁਰੂ ਘਰ ਵਿੱਚ ਜਿਹੜੇ ਕਹਿੰਦੇ ਨੇ ਗੁਰੂ ਨਾਨਕ ਨੇ ਕੀ ਦਿੱਤਾ, ਗੁਰੂ ਨਾਨਕ ਨੇ ਕ੍ਰਾਂਤੀ ਦਿੱਤੀ ਹੈ, ਨੀਵਿਆਂ ਨੂੰ ਉੱਚੇ ਕੀਤਾ ਜੇ, ਇਹ ਵੱਡਾ ਕੰਮ ਜੀ ਉਹਦਾ। ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਨੇ ਲੰਗਰ ਚਾਲੂ ਕੀਤਾ। ਇਸ ਲੰਗਰ ਵਿੱਚ ਬਿਨਾਂ ਕਿਸੇ ਵਿਤਕਰੇ ਤੋਂ ਕੋਈ ਵੀ ਆਵੇ ਤੇ ਉਹਨੂੰ ਲੰਗਰ ਛਕਣਾ ਪਏਗਾ। ਤੇ ਛਕਣਾ ਉੱਥੋਂ ਦੀ ਮਰਯਾਦਾ ਵੀ ਤੁਸੀਂ ਦਰਬਾਰ ਉੱਥੇ ਜਾਂਦੇ ਨਾ ਗੋਇੰਦਵਾਲ ਸਾਹਿਬ, ਤੇ ਭਾਵੇਂ ਤੁਸੀਂ ਇੱਕ ਪ੍ਰਸ਼ਾਦਾ ਛਕੋ, ਪਹਿਲਾਂ ਲੰਗਰ ਛਕ ਕੇ ਤੇ ਫਿਰ ਗੁਰੂ ਅਮਰਦਾਸ ਦੇ ਦਰ ਤੇ ਮੱਥਾ ਟੇਕਣਾ ਹੈ। ਕਿਉਂਕਿ ਆਪਾਂ ਪੜ੍ਹਦੇ ਭੂਖੇ ਭਗਤ ਨਾ ਕੀਜੈ ਜੇ ਮਾਲ ਆਪਣੀ ਲੀਜੈ। ਰੋ ਵਿਚਾਰ। ਇਹ ਭਾਈ ਤਾਰਾ ਸਿੰਘ, ਇਹਨਾਂ ਦਾ ਪਿੰਡ ਉਦੋਂ ਤਾਂ ਬਾਰਡਰ ਨਹੀਂ ਸੀ ਹੁੰਦਾ, ਹੁਣ ਬਾਰਡਰ ਬਣ ਗਿਆ। ਇਹਨਾਂ ਦੇ ਪਿਤਾ ਦਾ ਨਾਮ ਗੁਰਦਾਸ ਸਿੰਘ ਸੀ। ਇਹ ਪੰਜ ਭਰਾ ਸਨ ਔਰ ਬਾਬਾ ਗੁਰਦਾਸ ਸਿੰਘ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਮੇਂ ਅੰਮ੍ਰਿਤ ਛਕਿਆ ਅਨੰਦਪੁਰ ਸਾਹਿਬ ਤੋਂ। ਬੰਦਾ ਸਿੰਘ ਬਹਾਦਰ ਦੇ ਨਾਲ ਰਲ ਕੇ ਉਸ ਗੁਰੂ ਕੇ ਲਾਲ ਨੇ ਕੁਰਬਾਨੀਆਂ ਕੀਤੀਆਂ ਤੇ ਜਿਹੋ ਜਿਹਾ ਘਰ ਦਾ ਵਾਤਾਵਰਨ ਹੁੰਦਾ ਉਹੋ ਜਿਹੇ ਸੰਸਕਾਰ ਪੈ ਗਏ। ਉਸ ਗੁਰੂ ਕੇ ਲਾਲ ਬਾਬਾ ਤਾਰਾ ਸਿੰਘ ਮਾਂ ਨੇ ਇੱਕ ਕੰਡੇਦਾਰ ਝਾੜੀਆਂ ਦਾ ਵਾੜਾ ਬਣਾ ਲਿਆ ਵੀ ਉੱਥੇ ਕੋਈ ਘੋੜਾ ਜਾਂ ਹੋਰ ਕੋਈ ਜਾਨਵਰ ਨਾ ਆਵੇ, ਔਰ ਅੱਠੇ ਪਹਿਰ ਉੱਥੇ ਗੁਰੂ ਕਾ ਲੰਗਰ ਚੱਲਦਾ ਹੈ। ਤਾਰਾ ਸਿੰਘ ਮਾਂ, ਆਪਾਂ ਸਾਡੇ 'ਚ ਕਮਜ਼ੋਰੀ ਵੀ ਆਪਣਾ ਇਤਿਹਾਸ ਦਾ ਬੜਾ ਗੁਰਮੁਖੋ, ਤੇ ਤੁਸੀਂ ਸਾਡੇ ਵਾਸਤੇ ਅਰਦਾਸ ਕਰਿਆ ਕਰੋ ਕਿ ਅਸੀਂ ਤੁਹਾਨੂੰ ਆਪਣੇ ਵਿਰਸੇ ਤੋਂ ਜਾਣੂ ਕਰਾਈਏ, ਕਿਉਂਕਿ ਇਸ ਟਾਈਮ ਪਾਸ ਕਰੀ ਜਾਂਦੇ, ਇਤਿਹਾਸ ਤੁਹਾਨੂੰ ਸੁਣਾਉਂਦੇ ਨਹੀਂ ਤੇ ਨਾ ਅਸੀਂ ਪੜ੍ਹ ਸੁਣਾਵਾਂਗੇ ਤਾਂ ਜੇ ਪੜ੍ਹਿਆ ਵਾਚਿਆ ਹੋਵੇਗਾ। ਤੇ ਤਾਰਾ ਸਿੰਘ ਵਾਂ ਗੁਰੂ ਕਾ ਪਿਆਰਾ ਜਿਹੜਾ ਨਾ, ਉਹਨੇ ਉੱਥੇ ਲੰਗਰ ਚਾਲੂ ਕੀਤਾ ਤੇ ਕਹਿਣ ਲੱਗੇ ਦੀਵੇ ਥੱਲੇ ਹਨੇਰਾ। ਯਾਰੋ ਲਾਹੌਰ ਦੇ ਲਾਗੇ ਬਿਲਕੁਲ ਲਾਗੇ ਡਲਵਾਂ ਵਿੱਚ ਇੱਕ ਤਾਰਾ ਸਿੰਘ ਨਾਮ ਦਾ ਬੰਦਾ ਲੰਗਰ ਚਲਾਵੇ ਤੇ ਆਪਾਂ ਲੰਗਰ ਬੰਦ ਕਰਨਾ। ਲੰਗਰ ਦੀ ਕੀ ਮਹਾਨਤਾ ਹੈ। ਲਾਹੌਰ ਵਾਲੇ ਕਹਿੰਦੇ ਕਿ ਲੰਗਰ ਬੰਦ ਕਰਨਾ, ਤੇ ਜਿਹੜੇ ਮਹਾਂਪੁਰਸ਼ ਪੂਜਣਯੋਗ ਹੁੰਦੇ ਨੇ ਨਾ, ਉਹ ਇੱਕ ਕੌਮ ਦੇ ਨਹੀਂ ਹੁੰਦੇ, ਉਹਨੂੰ ਸਾਰੀਆਂ ਕੌਮਾਂ ਸਤਿਕਾਰਦੀਆਂ ਨੇ।
ਇਹ ਸਨ ਅੱਜ ਦੀਆਂ ਪੰਜਾਬ ਦੀਆਂ ਮੁੱਖ ਸਰਗਰਮੀਆਂ। ਇੱਕ ਵਾਰ ਫੇਰ ਜਲਦ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਪੰਜਾਬ ਦੀਆਂ ਅਗਲੀਆਂ ਨਵੀਆਂ ਗਤੀਵਿਧੀਆਂ ਦੇ ਨਾਲ। ਜਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।